ਸਰ, ਅੱਜ ਦੇ ਵਿਜ਼ਿਟ ਬਾਰੇ ਦੱਸ ਦਿਓ।
ਇਸ ਵਾਰੀ ਜੀ ਜਿਹੜੇ ਤੁਹਾਡੇ ਜਿੰਨੇ ਖਾਸ ਕਰਕੇ ਜਿਹੜੇ ਬਾਰਡਰ ਜ਼ਿਲ੍ਹੇ ਆ, ਉੱਥੇ ਹੜ੍ਹਾਂ ਦੀ ਬਹੁਤ ਜ਼ਿਆਦਾ ਮਾਰ ਪਈ ਹੈ। ਮੈਂ ਪਠਾਨਕੋਟ, ਗੁਰਦਾਸਪੁਰ ਪਹੁੰਚਿਆ, ਮੈਂ ਪਠਾਨਕੋਟ ਕਵਰ ਕਰਕੇ ਆਇਆ। ਇਸ ਤੋਂ ਪਹਿਲਾਂ ਮੈਂ ਕਪੂਰਥਲਾ, ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਆਇਆ ਔਰ ਹਰ ਜਗ੍ਹਾ ਤੇ ਜਿਹੜਾ ਹੈਗਾ ਉਹ ਮਤਲਬ ਫਸਲਾਂ ਦਾ ਨੁਕਸਾਨ ਤਾਂ ਹੋਇਆ ਹੀ ਆ, ਲੋਕਾਂ ਦੀ ਫਸਲ ਵੀ ਗਈ ਆ ਔਰ ਉਹਦੇ ਨਾਲ ਨਾਲ ਕਈ ਜਗ੍ਹਾ ਤੇ ਜ਼ਮੀਨ ਵੀ ਗਈ ਆ, ਖੇਤ ਹੀ ਨਹੀਂ ਲੱਭਦਾ ਉੱਥੇ, ਖੇਤ ਹੀ ਨਹੀਂ ਰਿਹਾ ਹੈਗਾ। ਔਰ ਇਸੇ ਤਰ੍ਹਾਂ ਜਿਹੜਾ ਹੁਣ ਤੁਹਾਡੇ ਐਤਵਾਰ ਤੱਕ ਤਾਂ ਜਿਹੜੇ ਸੀਗੇ ਤੁਹਾਡੇ ਮਤਲਬ ਜਿਹੜੇ ਗੁਰਦਾਸਪੁਰ ਔਰ ਪਠਾਨਕੋਟ, ਅੰਮ੍ਰਿਤਸਰ 'ਚ ਓਨੇ ਹਾਲਾਤ ਨਹੀਂ ਸੀ, ਬਟ ਜਿਹੜਾ ਉਸ ਤੋਂ ਬਾਅਦ ਬਾਰਿਸ਼ ਹੋਈ ਆ, ਉਸ ਤੋਂ ਬਾਅਦ ਜਿਹੜਾ ਪਾਣੀ ਆਇਆ, ਇੱਧਰ ਵੀ ਹਾਲਾਤ ਉੱਧਰ ਨਾਲੋਂ ਵੀ ਖਰਾਬ ਹੋ ਗਏ ਬਹੁਤ ਜ਼ਿਆਦਾ, ਦੋਨੋਂ ਪਾਸੇ ਬਹੁਤ ਹਾਲਾਤ ਖਰਾਬ ਹੋ ਗਏ। ਔਰ ਕੱਲ੍ਹ ਵੀ ਮੈਂ ਸਾਰੇ ਪਠਾਨਕੋਟ 'ਚ ਦੇਖ ਕੇ ਆਇਆ ਵੀ ਸੜਕਾਂ ਦਾ, ਪੁਲਾਂ ਦਾ, ਜ਼ਮੀਨ ਦਾ, ਖੇਤੀ ਦਾ ਔਰ ਲੋਕਾਂ ਦੇ ਘਰਾਂ ਦਾ ਜਿਹੜਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਜਿਹਦਾ ਕਿ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ, ਜ਼ਮੀਨ 'ਤੇ ਆ ਕੇ ਪਤਾ ਲੱਗਦਾ। ਇਹਦੇ ਵਾਸਤੇ ਸਰਕਾਰ ਨੇ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਰੇ ਮੰਤਰੀ ਔਰ ਐਮਐਲਏ ਸਾਹਿਬਾਨ ਔਰ ਪੂਰੇ ਜਿੰਨੇ ਵੀ ਸਾਡੇ ਅਫਸਰ ਸਾਹਿਬਾਨ ਹੈ ਸਾਰੇ ਮਹਿਕਮਿਆਂ ਦੇ, ਉਹ ਤਨਦੇਹੀ ਨਾਲ ਲੋਕਾਂ ਦੀ ਸੇਵਾ ਕਰ ਰਹੇ ਆ। ਬੜੇ ਔਖੇ ਹਾਲਾਤ ਹੈ। ਜ਼ਿਆਦਾ ਪਾਣੀ ਹਿਮਾਚਲ ਤੋਂ ਔਰ ਜੰਮੂ ਤੋਂ ਆਇਆ ਸੀ, ਜੰਮੂ ਕਸ਼ਮੀਰ ਤੋਂ ਪਿੱਛੋਂ ਆਇਆ ਪਾਣੀ, ਜਿਹਨੇ ਜ਼ਿਆਦਾ ਬਰਬਾਦੀ ਕੀਤੀ ਆ ਵੀ 2.5 ਲੱਖ ਕਿਊਸੈਕ ਆ ਗਿਆ। ਪਹਿਲਾਂ ਜਿਹਦੀ 50,000 ਦੀ ਕਪੈਸਿਟੀ ਸੀ, ਉੱਥੇ 2.5 ਲੱਖ ਕਿਊਸੈਕ ਆ ਗਿਆ। ਉਹਨਾਂ ਨੇ ਤੁਸੀਂ ਬੰਦ ਵੀ ਤੋੜਤਾ। ਉਹਦੇ ਵਾਸਤੇ ਪਹਿਲਾ ਰੈਸਕਿਊ ਹੈਗਾ ਉਹ ਫੌਜ ਨੇ, ਐਨਡੀਆਰਐਫ, ਐਸਡੀਆਰਐਫ ਔਰ ਲੋਕਾਂ ਨੇ, ਐਨਜੀਓਜ਼ ਨੇ ਵੀ ਸਾਰਾ ਮਿਲ ਕੇ, ਜਿਹੜੇ ਜਿਵੇਂ ਬਾਬਾ ਬਲਬੀਰ ਸਿੰਘ ਸੀਚੇਵਾਲ ਦੀ ਫੋਰਸ ਵਗੈਰਾ ਵੀ, ਹੋਰ ਵੀ ਜਿਹੜੇ ਖਾਲਸਾ ਏਡ ਵਗੈਰਾ, ਉਹਨਾਂ ਨੇ ਰੈਸਕਿਊ। ਹੁਣ ਜਿਹੜਾ ਰਿਲੀਫ ਮੈਜਰਸ ਹੈ, ਜਿਹੜੀ ਮੇਰੀ ਡਿਊਟੀ ਹੈ, ਬਾਕੀ ਸਾਰੇ ਮੇਰੇ ਜਿਹੜੇ ਸਹਿਯੋਗੀ ਆ, ਉਹ ਕੋਈ ਐਨੀਮਲ ਹਸਬੈਂਡਰੀ ਵਾਲਾ ਉਹਨਾਂ ਦਾ ਇਲਾਜ ਕਰ ਰਿਹਾ, ਇੱਥੇ ਵੀ ਕੈਂਪ ਲੱਗਿਆ, ਸਾਡਾ ਵੀ ਲੱਗਿਆ। ਸੋ ਮੇਰਾ ਜਿਹੜਾ ਕੰਮ ਹੈ ਉਹ ਮੈਡੀਕਲ ਰਿਲੀਫ ਹੈ। ਤੋ ਜਿਹੜੀ ਇੱਥੇ ਆ ਕੇ ਮੇਰੀ ਜ਼ਿਲ੍ਹਾ ਪ੍ਰਸ਼ਾਸਨ ਨਾਲ, ਮੈਡੀਕਲ ਪ੍ਰਸ਼ਾਸਨ ਨਾਲ, ਸਿਵਲ ਪ੍ਰਸ਼ਾਸਨ ਨਾਲ ਗੱਲ ਹੋਈ ਆ ਕਿ ਸਾਡੇ ਜਿਹੜੇ ਬੰਦੇ ਆ, ਚਾਹੇ ਸਾਡੇ ਆਸ਼ਾ ਵਰਕਰ ਹੈ, ਮਲਟੀਪਰਪਸ ਹੈਲਥ ਵਰਕਰ ਹੈ, ਫਾਰਮਾਸਿਸਟ, ਡਾਕਟਰਸ, ਜਿੰਨੇ ਵੀ ਸਾਡੇ ਪੈਰਾਮੈਡਿਕ ਸਟਾਫ ਹੈ, ਜਿੰਨੇ ਵੀ ਸਾਡੇ ਸਿਵਲ ਸਰਜਨ ਹੈ, ਸਾਰੇ ਉਹ ਡੇ ਟਾਈਮ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਆ। ਔਰ ਜਿੱਥੇ ਤੱਕ ਹਰ ਜਗ੍ਹਾ ਤੇ ਦਵਾਈ ਪਹੁੰਚ ਰਹੀ ਹੈ, ਬੋਟ ਨਾਲ ਪਹੁੰਚ ਰਹੀ ਹੈ। ਕੁਛ ਸਾਡੇ ਆਪਣੇ ਬੰਦੇ ਵੀ ਬਿਮਾਰ ਹੋ ਰਹੇ ਆ, ਸਾਡੇ ਬਹੁਤ ਸਾਰੇ ਵਰਕਰਸ ਦੇ ਆਪਣੇ ਘਰ ਡੁੱਬੇ ਹੋਏ ਆ, ਲੇਕਿਨ ਉਹ ਸੇਵਾ ਭਾਵ ਨਾਲ ਕੰਮ ਕਰ ਰਹੇ ਆ। ਇਸੇ ਤਰ੍ਹਾਂ ਬਹੁਤ ਸਾਰੀਆਂ ਐਨਜੀਓਜ਼ ਕੰਮ ਕਰ ਰਹੀਆਂ। ਲੋਕਾਂ ਨੂੰ ਰਿਲੀਫ ਤੇ ਰੈਸਕਿਊ, ਮਤਲਬ ਹੁਣ ਰਿਲੀਫ ਮਟੀਰੀਅਲ ਵੀ ਪਹੁੰਚ ਰਿਹਾ ਹੈਗਾ, ਖਾਣਾ ਵੀ ਪਹੁੰਚ ਰਿਹਾ ਆਪਣੇ ਮਵੇਸ਼ੀਆਂ ਵਾਸਤੇ, ਜੁਝਾਰੂ ਪਸ਼ੂਆਂ ਲਈ ਚਾਰਾ ਵੀ ਪਹੁੰਚ ਰਿਹਾ ਔਰ ਸੁੱਕਾ ਰਾਸ਼ਨ। ਸਭ ਤੋਂ ਜ਼ਿਆਦਾ ਜਿਹੜਾ ਦਵਾਈ ਜ਼ਰੂਰੀ ਹੁੰਦੀ ਆ, ਉਹ ਸੁੱਕਾ ਰਾਸ਼ਨ ਤੇ ਪਾਣੀ ਹੁੰਦਾ। ਸਾਡੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਜਿਹੜਾ ਪਾਣੀ ਅਸੀਂ ਪਹੁੰਚਾਈਏ ਕਿ ਜੇ ਕੋਈ ਬਿਮਾਰ ਹੋਵੇ, ਸਕਿਨ ਡਿਜ਼ੀਜ਼ ਹੋ ਰਹੀਆਂ, ਡਾਇਰੀਆ, ਡੈਂਗੀ, ਉਹਦਾ ਵੀ ਰਿਸਕ ਬਣਿਆ ਹੋਇਆ। ਤੇ ਜਿਹੜੀ ਥੋੜ੍ਹੀ ਜਿਹੀ ਇੱਥੇ ਲੋੜ ਸੀ ਜਿਹੜੀ ਉਹ ਸੀ, ਮੈਂ ਅੱਜ ਇੰਡੀਅਨ ਮੈਡੀਕਲ ਐਸੋਸੀਏਸ਼ਨ ਨਾਲ ਗੱਲ ਕੀਤੀ ਔਰ ਉਹਨਾਂ ਨੂੰ ਮੈਂ ਕਿਹਾ ਵੀ 100 ਐਂਬੂਲੈਂਸ ਸਾਨੂੰ ਤੁਸੀਂ ਦਿਓ, ਪੈਰਾਮੈਡਿਕਸ ਤੇ ਮੈਡੀਸਨ।
ਤੇ ਉਹ ਆਉਣੀਆਂ ਸ਼ੁਰੂ ਹੋ ਜਾਣਗੀਆਂ ਐਂਬੂਲੈਂਸ ਤੁਹਾਡੇ ਕੋਲ, ਸਾਡੇ ਸਟਾਫ ਨੂੰ ਥੋੜ੍ਹਾ ਜਿਹਾ ਸਾਹ ਆਏਗਾ ਉਹਦੇ ਨਾਲ। ਤੇ ਹੋਰ ਵੀ ਬਹੁਤ ਸਾਰੀਆਂ ਐਨਜੀਓਜ਼ ਨਾਲ ਮੇਰੀ ਗੱਲ ਹੋਈ ਹੈ। ਇਸ ਤੋਂ ਸਿਵਾਏ ਜਿਹੜੀ ਸਭ ਤੋਂ ਵੱਡੀ ਗੱਲ ਹੈ ਜੋ ਮੈਂ ਮਹਿਸੂਸ ਕੀਤਾ, ਉਹ ਇਹ ਹੈਗਾ ਕਿ ਜਿਸ ਤਰ੍ਹਾਂ ਤੁਹਾਡੇ ਮੈਂ ਅੰਦਰ ਪਰਿਵਾਰਾਂ ਨੂੰ ਮਿਲ ਕੇ ਆਇਆ, ਅਗਲੇ ਦੀ ਨਾ ਤਾਂ ਫਸਲ ਬਚੀ ਹੈ ਜੀ, ਜ਼ਮੀਨ ਲੱਭਣੀ ਪਊਗੀ ਵੀ ਕਿੱਥੇ ਗਈ ਆ, ਬਚੀ ਆ ਕਿ ਨਹੀਂ ਬਚੀ ਆ। ਔਰ ਉਹਨਾਂ ਦੇ ਘਰ ਜਿਹੜੇ ਸੀਗੇ, ਘਰਾਂ 'ਚ ਪਾਣੀ ਵੜ ਗਿਆ, ਸਮਾਨ ਵੀ ਖਰਾਬ ਹੋ ਗਿਆ ਤੇ ਘਰ ਵੀ ਜਾਂ ਤਾਂ ਅਨਸੇਫ ਹੋ ਗਿਆ ਜਾਂ ਗਿਰ ਗਿਆ ਜਾਂ ਮਤਲਬ ਰਹਿਣ ਯੋਗ ਨਹੀਂ ਰਿਹਾ। ਇਹਨਾਂ ਲੋਕਾਂ ਨੂੰ ਇਸ ਵੇਲੇ ਸਾਡੇ ਜਿਹੜੇ ਆਪਣੇ ਭਰਾਵਾਂ ਦੀ ਲੋੜ ਹੈ। ਤੇ ਮੈਂ ਖੁਦ ਇਹ ਫੈਸਲਾ ਕੀਤਾ ਕਿ ਦੋ ਪਰਿਵਾਰ, ਇੱਕ ਕਿਸਾਨ ਦਾ ਪਰਿਵਾਰ ਤੇ ਇੱਕ ਮਜ਼ਦੂਰ ਦਾ ਪਰਿਵਾਰ ਮੈਂ ਅਡਾਪਟ ਕਰਾਂਗਾ। ਜਿਹੜੇ ਸਾਡੇ ਲੋਕਲ ਲੀਡਰ ਹੈ, ਚਾਹੇ ਐਮਐਲਏ ਸਾਹਿਬ ਹੋਣ, ਡਿਪਟੀ ਕਮਿਸ਼ਨਰ, ਜ਼ਿਲ੍ਹਾ ਪ੍ਰਸ਼ਾਸਨ, ਸਾਡੇ ਸਿਹਤ ਵਾਲੇ ਹੋਣ, ਅਸੀਂ ਵੈਰੀਫਾਈ ਆਇਡੈਂਟੀਫਾਈ ਕਰਾਂਗੇ ਤੇ ਉਹਦੇ ਨਾਲ ਅਸੀਂ ਉਹਨਾਂ ਦੇ ਅਕਾਊਂਟਸ ਵੈਰੀਫਾਈ ਕਰਕੇ, ਆਧਾਰ ਕਰਕੇ ਸਾਰੇ ਅਸੀਂ ਉਹ ਕਰਾਂਗੇ। ਅਸੀਂ 1-1 ਲੱਖ ਰੁਪਈਆ ਉਹਨਾਂ ਦੇ ਖਾਤੇ 'ਚ ਪਾਉਣ ਦਾ ਮਤਲਬ ਮੈਂ ਖੁਦ ਫੈਸਲਾ ਕੀਤਾ, ਮੇਰਾ ਨਿੱਜੀ ਫੈਸਲਾ। ਤੇ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਔਰ ਸਰਕਾਰ ਨੇ ਫੈਸਲਾ ਕੀਤਾ ਕਿ ਅਸੀਂ ਮਹੀਨੇ ਦੀ ਤਨਖਾਹ ਅਸੀਂ ਸੀਐਮ ਰਿਲੀਫ ਫੰਡ 'ਚ ਦੇਵਾਂਗੇ, ਉਹ ਵੀ ਦੇਵਾਂਗੇ। ਉਸ ਤੋਂ ਓਵਰ ਐਂਡ ਅਬਵ ਮੈਂ ਦੋ ਪਰਿਵਾਰ ਅਡਾਪਟ ਕੀਤੇ ਆ। ਮੇਰੀ ਕੁਝ ਡਾਕਟਰਾਂ ਨਾਲ ਗੱਲ ਕੀਤੀ ਹੈ, ਉਹਨਾਂ ਨੇ ਪੰਜ ਮਤਲਬ ਟੋਟਲ ਸੱਤ ਪਰਿਵਾਰਾਂ ਦੀ ਸਪਾਂਸਰਸ਼ਿਪ ਮੈਂ ਪਵਾ ਲਈ ਆ। ਸੋ ਇਹ ਹਰ ਫਲੱਡ ਅਫੈਕਟਡ ਜ਼ਿਲ੍ਹੇ ਦੇ ਵਿੱਚ ਇੱਕ ਹੋ ਗਿਆ। ਕੁਝ ਐਨਆਰਆਈਜ਼ ਨਾਲ ਮੇਰੀ ਗੱਲ ਹੋਈ ਹੈ, ਮੈਨੂੰ ਉਮੀਦ ਹੈ ਕਿ ਅਸੀਂ ਬਹੁਤ ਸਾਰੇ ਪਰਿਵਾਰਾਂ ਦੀ ਇਸ ਤਰ੍ਹਾਂ ਦੇ ਸਾਰੇ ਹੋਰ ਵੀ ਜਿਹੜੇ ਦਾਨੀ ਸੱਜਣ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਕ ਪਰਿਵਾਰ ਨੂੰ ਅਡਾਪਟ ਕਰ ਲਓ, ਉਹਦੇ ਨਾਲ ਗੱਲ ਕਰੋ ਔਰ ਉਹਨਾਂ ਦੇ ਖਾਤੇ ਦੇ ਵਿੱਚ ਸਿੱਧਾ ਡਾਇਰੈਕਟ ਜਿਹੜਾ ਵੈਰੀਫਾਈ ਕਰਨ ਤੋਂ ਬਾਅਦ ਉਹਨਾਂ ਦੇ ਖਾਤੇ 'ਚ 1 ਲੱਖ ਰੁਪਈਆ ਪਾ ਦਿਓ, ਤਾਂ ਕਿ ਜਦੋਂ ਬੰਦਾ ਆਪਣੇ ਘਰ ਵਾਪਸ ਜਾਵੇ, ਉਹ ਖੜ੍ਹ ਕੇ ਆਪਣੇ ਘਰ ਨੂੰ ਦੇਖ ਰਿਹਾ ਹੋਵੇ ਤਾਂ ਉਹਦੀ ਜੇਬ ਦੇ ਵਿੱਚ 1 ਲੱਖ ਰੁਪਈਆ ਹੋਵੇ ਤੇ ਸੋਚੇ ਵੀ ਮੈਂ ਘੱਟੋ ਘੱਟ ਆਪਣਾ ਜਿਹੜੀਆਂ ਇੱਟਾਂ ਹੈਗੀਆਂ, ਸਾਰਾ ਕੁਝ ਹੈਗਾ, ਤੇ ਮੈਂ ਆਪਣੇ ਬੱਚਿਆਂ ਲਈ ਸਰਦੀਆਂ ਆਉਣ ਤੋਂ ਪਹਿਲਾਂ ਪਹਿਲਾਂ ਇੱਕ ਕਮਰਾ ਜਿਹੜਾ ਹੈਗਾ ਉਹ ਵਧੀਆ ਜਿਹਾ ਜਿਹੜਾ ਸੇਫ ਬਣਾ ਲਾਂ।